ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਤੇ ਇੱਥੇ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਗਾਂ ਗੀ ਤੇ ਉਧਰ ਇੱਕ ਮੱਝ ਖੜੀ ਆ। ਇਹ ਦੋਵੇਂ ਪਸ਼ੂ ਵਿਕਾਊ ਆਗੇ ਤੇ ਆਪਾਂ ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੋਊਗਾ। ਤੇ ਜਿਹਨੂੰ ਪਸੰਦ ਆਉਂਦਾ, ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਪਸੰਦ ਆਉਂਦਾ ਜਾਂ ਦੋਵੇਂ ਪਸੰਦ ਆਉਂਦੇ ਆ, ਤੇ ਤੁਸੀਂ ਗੱਲਬਾਤ ਕਰਕੇ ਬਾਈ ਦੇ ਨਾਲ ਤੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਪਸ਼ੂਆਂ ਨੂੰ ਖਰੀਦ ਸਕਦੇ ਹੋਗੇ। ਤੇ ਬਾਕੀ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੁਹਾਡਾ ਤੇ ਬਾਈ ਦੇ ਨਾਲ ਸਾਰੀ ਆਪਾਂ ਗੱਲਬਾਤ ਕਰਾਉਨੇ ਆਂਗੇ। ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ ਆਪਾਂ ਗੱਲਬਾਤ ਕਰਾਉਨੇ ਆ ਸਾਰੀ ਬਾਈ ਦੇ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਦੱਸ ਦਿਓ।
ਨਾਂ ਆਪਣਾ ਸੀਰਾ ਬਾਈ,
ਸੀਰਾ, ਠੀਕ ਹੈ।
ਪਿੰਡ ਆਦਮਪੁਰਾ,
ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ, ਠੀਕ ਹੈ।
ਜ਼ਿਲ੍ਹਾ ਬਠਿੰਡਾ।
ਤੇ ਆਪਣੇ ਕੋਲੇ ਬਾਈ ਇਹ ਦੋ ਪਸ਼ੂ ਵਿਕਾਊ ਆ ਹਨਾ?
ਹਾਂ, ਦੋ ਪਸ਼ੂ।
ਠੀਕ ਆ। ਤੇ ਆਪਾਂ ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ, ਵਹਿੜ ਤੋਂ ਹੀ ਕਰ ਲਈਏ। ਇਹ ਵਹਿੜ ਦੀ ਡਿਟੇਲ ਦੱਸੀ ਪਹਿਲਾਂ ਵੀ ਹਜੇ ਕੱਚੀ ਆ ਇਹ?
ਇਹ ਕੱਚੀ ਹੈ ਬਈ, ਇੱਕ ਤਰੀਕ ਨੂੰ ਦਿਨ ਪੂਰੇ, ਵੱਧ ਭਾਵੇਂ ਕਿੰਨੇ ਮਰਜ਼ੀ ਲਾਈਏ।
ਇੱਕ ਤਰੀਕ ਨੂੰ ਦਿਨ ਪੂਰੇ ਆ, ਮਤਲਬ ਨੌ ਦਸ ਦਿਨ ਪਏ ਆ ਹਨਾ?
ਹਾਂ ਹਾਂ ਹਾਂ।
ਬਾਕੀ ਉੱਤੇ ਵੀ ਲਿਆ ਸਕਦੀ ਆ,
ਉਤਰ ਜਾਂਦੀ ਹੈ ਦੋ ਚਾਰ ਦਿਨ ਤੋਂ ਉਤਰ
ਦੋ ਚਾਰ ਦਿਨ ਉੱਤੇ ਵੀ ਲਿਆ ਸਕਦੀ ਆ, ਮਤਲਬ ਬਾਰਾਂ ਤੇਰਾਂ ਦਿਨ ਲੈ ਜੂਗੀ ਹਜੇ।
ਹਾਂ, ਲੈ ਜੂ ਲੈ ਜੂ ਹਾਂ।
ਠੀਕ ਆ। ਤੇ ਸੂਆ ਕਿਹੜਾ ਸੂਣਾ ਇਹਨੇ?
ਸੂਆ ਦੂਜਾ। ਹਾਂ, ਦੂਜਾ।
ਦੂਜੇ ਸੂਏ ਸੂਣਾ ਇਹਨੇ, ਠੀਕ ਆ। ਤੇ ਪਹਿਲੇ ਸੂਏ ਦਾ ਇਹਦਾ ਪਤਾ ਵੀ ਕਿੰਨਾ ਕੁ ਦੁੱਧ ਪਾਇਆ ਇਹਨੇ?
ਪਹਿਲੇ ਅਠਾਰਾਂ ਬਸ ਵੀਹ ਦੇ ਗੇੜ ਚ ਪਾਇਆ।
ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਦੁੱਧ ਇਹਨੇ ਪਹਿਲੇ ਸੂਏ ਦਿੱਤਾ।
ਹਾਂ, ਪਹਿਲੇ ਹਾਂ ਚੋਇਆ ਬਸ।
ਠੀਕ ਹੈ। ਇਸ ਵਾਰ ਆਪਾਂ ਕਿੰਨੀ ਕੁ ਉਮੀਦ ਕਰ ਸਕਦੇ ਆ ਇਹਦੇ ਤੋਂ?
ਇਹ ਤਾਂ ਹੁਣ ਚੌਵੀ ਪੱਚੀ ਕਿਲੋ ਦੇਊ।
ਚੌਵੀ ਪੱਚੀ ਤਾਂ ਦੇ ਸਕਦੀ ਆ ਹਨਾ?
ਵੈਸੇ ਸੰਨ ਪੈ ਗਿਆ ਸੀ ਇਹਦਾ।
ਠੀਕ ਆ। ਬਈ ਦੀ ਊਂ ਜਾਣੀ ਗੈਪ ਪੈ ਗਿਆ ਜੀ ਬਣਨ ਚ।
ਹਾਂ ਹਾਂ, ਬਣਨ ਚ।
ਠੀਕ ਹੈ। ਬਾਕੀ ਕੁਆਲਿਟੀ ਚੰਗੀ ਆ ਹਨਾ, ਇਹਨਾਂ ਦਾ ਦੇ ਸਕਦੀ ਆ।
ਕੁਆਲਟੀ ਹਾਂ, ਬਸ ਕੋਈ ਚੋਈ ਆ, ਦੋਨੀ ਪਾਸੇ ਬਹਿ ਕੇ ਚੋਨੇ ਆ।
ਠੀਕ ਹੈ। ਠੰਡੀ ਸੀਲ ਆ ਹਨਾ?
ਹਾਂ
ਬਾਕੀ ਇਹਨਾਂ ਦਾ ਤਾਂ ਗਾਈਆਂ ਦਾ ਤਾਂ ਇਹ ਹੁੰਦਾ, ਜਿਵੇਂ ਹੁਣ ਐਚ ਐਫ ਬਰੀਡ ਚੰਗੀ ਆ ਇਹ ਹਨਾ, ਜਿੰਨੀ ਆਪਾਂ ਸੇਵਾ ਕਰ ਲਾਂਗੇ ਜਿੰਨਾ ਮਰਜ਼ੀ ਦੁੱਧ ਚੋ ਸਕਦੇ ਆ ਹਨਾ।
ਹਾਂ, ਸੇਵਾ ਕਰਾਂਗੇ।
ਠੀਕ ਹੈ। ਤੇ ਇਹਨੂੰ ਤੋਰ ਕੇ ਦਿਖਾਈ ਇੱਕ ਵਾਰੀ ਬਈ। ਲਓ ਵੀ ਦੋਸਤੋ, ਇੱਕ ਵਾਰੀ ਤੁਸੀਂ ਤੁਰਦੀ ਨੂੰ ਦੇਖ ਸਕਦੇ ਹੋ, ਬਰੀਡ ਦੇ ਵਿੱਚ ਪੂਰੀ ਪਿਓਰ ਆ ਗਈ ਤੇ ਥੋੜਾ ਜਿਹਾ ਉੱਪਰੇ ਦਾ ਕਰਕੇ ਮੈਥੋਂ ਡਰਦੀ ਹੈਗੀ, ਤੇ ਵੈਸੇ ਉਦਾਂ ਕੋਈ ਚੱਕਰ ਨਹੀਂਗਾ। ਬਾਡੀ ਬਣਤਰ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ, ਅੰਗਰੇਜ਼ਾਂ ਵਰਗੀ ਪਈ ਹੈਗੀ। ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ, ਮੋੜ ਲਾ। ਤੇ ਕੱਚੀ ਆ ਹਜੇ ਕਾਫੀ ਦਿਨਾਂ ਦੀ ਤੇ ਬਰੀਡ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਫੇਸ ਕੁਆਲਿਟੀ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਆ ਤੇ ਕੱਦ ਕਾਠ ਵੀ ਚੰਗਾ ਗਾ। ਤੇ ਬਾਕੀ ਉਮੀਦ ਆ ਵੀ ਮੌਕੇ ਤੇ ਇਹਨੇ ਆ ਕੇ ਪੂਰਾ ਚੰਗਾ ਆਰਡਰ ਤਿਆਰ ਕਰ ਲੈਣਾਗਾ ਤੇ ਆਰਡਰ ਪੱਟਦੀ ਤੁਰੀ ਆਉਂਦੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਉਹ ਵੀ ਬਹੁਤ ਸੋਹਣਾ ਹੈਗਾ ਤੇ ਹਜੇ ਕੱਚੀ ਕਾਫੀ ਦਿਨਾਂ ਦੀ ਕਰਕੇ ਤੇ ਤਿਆਰੀ ਇਹਨੇ ਬਹੁਤ ਚੰਗੀ ਕਰਨੀ, ਇਹੀ ਉਮੀਦ ਹੈਗੀ। ਤੇ ਬਾਕੀ ਠੰਡੀ ਸੀਲ ਹੈਗੀ, ਉਦਾਂ ਵੀ ਇਹਨੂੰ ਕੋਈ ਚੱਕਰ ਨਹੀਂਗਾ ਤੇ ਪੂਰੀ ਪਿਓਰ ਬਰੀਡ ਦੇ ਵਿੱਚ ਹੈਗੀ।
ਤੇ ਤੁਸੀਂ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਜਿਹੜਾ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜੇ ਇੱਥੇ ਤੁਸੀਂ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋਗੇ। ਤੇ ਬਾਈ ਇਹਦਾ ਮੁੱਲ ਕੀ ਰੱਖਿਆ?
ਮੁੱਲ ਬਾਈ ਦਾ ਪਚਾਸੀ ਹਜ਼ਾਰ ਦੇ ਦੋ, ਦੇ ਦੇਂਗੇ ਬਸ।
ਪਚਾਸੀ ਹਜ਼ਾਰ। ਠੀਕ, ਪਚਾਸੀ ਹਜ਼ਾਰ ਦੀ ਦੇਣੀ ਆ।
ਹਾਂ, ਦੇਣੀ ਆ।
ਠੀਕ ਆ, ਮਾੜਾ ਮੋਟਾ ਜਾਣੀ ਹੋ ਜੂ ਹਨਾ ਮੌਕੇ ਤੇ, ਛੋੜ ਛੱਪਾ ਹੋ ਜੂਗਾ।
ਬਸ ਜੇ ਕੋਈ ਆ ਗਿਆ ਸ਼ੋਰ ਛੱਪਾ ਹੋ ਜੂਗਾ।
ਠੀਕ ਆ। ਲਓ ਵੀ ਦੋਸਤੋ, ਪਚਾਸੀ ਹਜ਼ਾਰ ਮੁੱਲ ਆ ਤੇ ਮਾੜਾ ਮੋਟਾ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂਗਾ। ਤੇ ਬਾਕੀ ਵਹਿੜ ਚੰਗੀ ਹੈਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਇਹਦਾ ਦੂਜੇ ਨੰਬਰ ਤੇ ਮੱਝ ਖੜੀ ਹੈਗੀ ਤੇ ਇਹਦੀ ਵੀ ਆਪਾਂ ਡਿਟੇਲ ਲੈਣੇ ਆਗੇ। ਇਹਦੀ ਮੱਝ ਦੀ ਬਾਈ ਕੀ ਡਿਟੇਲ ਹੈਗੀ? ਇਹ ਵੀ ਹਜੇ ਕੱਚੀ ਹੈਗੀ,
ਇਹ ਵੀ ਕੱਚੀ ਆ ਬਾਈ ਹਜੇ ਦਸ ਦਿਨਾਂ ਦੀ।
ਦਸਾਂ ਦਿਨਾਂ ਦੀ ਇਹ ਕੱਚੀ ਹੈਗੀ। ਠੀਕ ਹੈ। ਤੇ ਇਹਦਾ ਸੂਆ ਕਿਹੜਾ ਹੈਗਾ?
ਇਹ ਤੀਜੇ ਸੂਏ।
ਇਹਨੇ ਤੀਜੇ ਸੂਏ ਸੂਣਾ ਗਾ।
ਹਾਂ ਤੀਜੇ।
ਤੇ ਦੁੱਧ ਦੀ ਕਿੰਨੀ ਕੁ ਉਮੀਦ ਆਪਾਂ ਦੇ ਤੋਂ?
ਦੁੱਧ ਦੇ ਦਸ ਤੋਂ ਗਿਆਰਾਂ ਕਿੱਲੋ ਹੈ।
ਦਸ ਤੋਂ ਗਿਆਰਾਂ ਦੇ ਵਿੱਚ ਦੇ ਦੂ ਜਾਣੀ ਹਨਾ। ਪਿਛਲੇ ਸੂਏ ਇਹਨਾਂ ਦਿੱਤਾਗਾ।
ਇਹਨੇ ਦਿੱਤਾ ਬਸ।
ਠੀਕ ਆ, ਵੀ ਇਹਨਾਂ ਦਾ ਕੱਢੂਗੀ ਹਨਾ।
ਹਾਂ ਹਾਂ ਇਹਨੇ।
ਠੀਕ ਆ, ਬਾਕੀ ਮਾੜਾ ਮੋਟਾ ਸੇਵਾ ਦਾ ਫਰਕ ਹੁੰਦਾ ਹਨਾ,
ਹਾਂ, ਉਹਦਾ ਫਿਰ ਫਰਕ ਜੇ ਦਾਣਾ ਵੱਧ ਪਾ ਦੋ, ਇਹ ਤਾਂ ਚਾਰ ਤੇ ਆ ਇਕੱਲੇ।
ਕੱਲੇ ਚਾਰ ਤੇ ਹੀ ਆ। ਠੀਕ ਆ, ਇਹਨੂੰ ਵੀ ਖੋਲ ਲਈ। ਲਓ ਵੀ ਦੋਸਤੋ, ਤੀਜੇ ਸੂਏ ਸੂਣਾ ਇਹਨੇ, ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ। ਕੱਦ ਕਾਠ ਵੀ ਠੀਕ ਆ, ਜਾਣੀ ਦਰਮਿਆਨੇ ਦੇ ਵਿੱਚ ਆ, ਤੇ ਨਾ ਹੀ ਜ਼ਿਆਦਾ ਘੱਟ ਆ ਤੇ ਨਾ ਹੀ ਜ਼ਿਆਦਾ ਵੱਧ ਹੈਗਾ। ਤੇ ਬਾਕੀ ਸਮੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ, ਵਧੀਆ ਹੈਗੀ। ਦੇਖ ਸਕਦੇ ਹੋ ਤੁਸੀਂ, ਆਰਡਰ ਵੀ ਸੋਹਣਾ ਦਿਖਾਉਂਦੀ ਹੈਗੀ। ਬਾਕੀ ਦਿਨ ਹਜੇ ਪਏ ਆ ਇਹਦੇ ਕਾਫੀ, ਦਸ ਗਿਆਰਾਂ ਦਿਨ ਪਏ ਆ ਤਕਰੀਬਨ ਇਹਦੇ। ਦਸਾਂ ਗਿਆਰਾਂ ਦਿਨਾਂ ਦੇ ਵਿੱਚ ਇਹਨੇ ਆਰਡਰ ਵਧੀਆ ਸੋਹਣਾ ਦਿਖਾਉਣਾ ਗਾ। ਬਾਕੀ ਥਣ ਥੁਣ ਦੇਖ ਸਕਦੇ ਹੋ, ਵਿੱਥੀ ਚੰਗੀ ਆ ਥਣਾਂ ਦੇ ਵਿੱਚ, ਥਣ ਚਾਰੇ ਇੱਕੋ ਜਿਹਾ ਐਨ ਜਮਾ, ਤੇ ਕੋਈ ਐ ਨਹੀਂ ਹੈਗਾ ਵੀ ਵੱਡਾ ਛੋਟਾ ਹੈਗਾ, ਜਮਾ ਇੱਕੋ ਜਿਹਾ ਸਾਈਜ਼ ਆ ਥਣਾਂ ਦਾ ਤੇ ਫਿਕਸ ਹਵਾਨਾ ਰੱਖੂਗੀ, ਇਹੀ ਉਮੀਦ ਹੈਗੀ। ਬਾਕੀ ਤੁਸੀਂ ਪਿੱਠ ਪੁੜੇ ਦੀ ਦੇਖ ਸਕਦੇ ਹੋ, ਚੰਗੀ ਹੈਗੀ। ਤੇ ਦਿਨ ਹਜੇ ਇਹਦੇ ਦਸ ਪਏ ਹੈਗੇ। ਥਣ ਦੇਖ ਸਕਦੇ ਹੋ, ਥਣ ਸੋਹਣੇ ਹੈਗੇ। ਤੇ ਗਿਆਰਾਂ ਕੁ ਲੀਟਰ ਤਕਰੀਬਨ ਦੁੱਧ ਪਿਛਲੇ ਸੂਏ ਦੇ ਵਿੱਚ ਦਿੱਤਾ ਹੈਗਾ, ਵੀ ਇਹਨਾਂ ਤਾਂ ਦੇਊਗੀ, ਵੱਧ ਵੀ ਸਕਦੀ ਹੈ ਬਾਕੀ ਸੇਵਾ ਦੇ ਨਾਲ। ਤੇ ਆਪਾਂ ਮੁੱਲ ਪੁੱਛ ਲੈਂਦੇ ਆ। ਇਹਦਾ ਬਾਈ ਮੁੱਲ ਕੀ ਰੱਖਿਆ ਹੈਗਾ?
ਇਹਦਾ ਬਈ ਪਚਾਨਵੇਂ ਹਜ਼ਾਰ।
ਇਹਦਾ ਪਚਾਨਵੇਂ ਹਜ਼ਾਰ ਆ, ਦੇਣ ਲੈਣੀ ਆ ਤੇ ਜਾਣੀ ਮਾੜਾ ਮੌਕੇ ਤੇ ਮਾਣ ਤਾਣ ਹੋ ਜੂ ਜ਼ਰੂਰ ਹਨਾ।
ਹਾਂ, ਬਸ ਦੇਣ ਲੈਣ। ਹਾਂ ਹਾਂ, ਬਸ ਇੰਨਾ ਕੀ ਹੈ, ਛੋੜ ਛੱਪਾ ਹੀ ਹੈ।
ਠੀਕ ਆ। ਤੇ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ, ਕੰਟੈਕਟ ਨੰਬਰ।
ਬਾਹਲਾ ਨਹੀਂ। ਨੰਬਰ ਚੁਰਾਸੀ ਤਿੰਨ ਪਝੱਤਰ
ਚੁਰਾਸੀ ਤਿੰਨ ਪਝੱਤਰ ਚੁਰਾਨਵੇਂ ਦੋ ਅਠਾਰਾਂ।
ਚੁਰਾਨਵੇਂ ਦੋ ਅਠਾਰਾਂ ਅਠਾਰਾਂ।
ਠੀਕ ਹੈ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤਸੱਲੀ ਤੁਸੀਂ ਆਪਦੀ ਫੁੱਲ ਕਰਕੇ ਖਰੀਦ ਸਕਦੇ ਹੋ ਇੱਥੇ ਆ ਕੇ। ਜਿਹਨੂੰ ਮੱਝ ਪਸੰਦ ਆਉਂਦੀ ਆ ਤੇ ਮੱਝ ਖਰੀਦ ਸਕਦੇ ਹੋ, ਜਿਹਨੂੰ ਵਹਿੜ ਪਸੰਦ ਆਉਂਦੀ ਆ ਵਹਿੜ ਖਰੀਦ ਸਕਦੇ ਹੋ, ਤੇ ਦੋਵੇਂ ਤੁਸੀਂ ਇਕੱਠੇ ਵੀ ਖਰੀਦ ਸਕਦੇ ਹੋਗੇ। ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਉਹ ਜਿਹੇ ਹਿਸਾਬ ਨਾਲ ਰੇਟ ਹੋ ਜਾਊਗਾ। ਤੇ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਹੈ ਜੀ।